ਸਤਿ ਸ਼੍ਰੀ ਅਕਾਲ ਦੋਸਤੋ, ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਮੌਜੂਦ ਹਾਂ ਅਬੋਹਰ ਦੇ ਸਰਕਾਰੀ ਹਸਪੀਟਲ ਵਿੱਚ, ਜਿੱਥੇ ਦਾਖਲ ਨੇ ਜ਼ਿਲ੍ਹਾ ਮਹਿਲਾ ਕਾਂਗਰਸ ਦੇ ਪ੍ਰਧਾਨ ਅ, ਕਵਿਤਾ ਸੋਲੰਕੀ ਦੇ ਪਤੀ। ਇਹਨਾਂ ਨੇ ਆਰੋਪ ਲਗਾਇਆ ਕਿ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਕਈ ਘੰਟਿਆਂ ਤੋਂ ਆਪਣੇ ਘਰ ਦੇ ਵਿੱਚ ਬੰਦਕ ਬਣਾ ਕੇ ਰੱਖਿਆ। ਫਿਰ ਉਹਨਾਂ ਨੇ ਇੱਕ ਸੌ ਬਾਰਾਂ ਉੱਪਰ ਕਾਲ ਕੀਤੀ, ਇੱਕ ਸੌ ਬਾਰਾਂ ਪੁਲਿਸ ਨੇ ਤੇ ਐਂਬੂਲੈਂਸ ਰਾਹੀਂ ਇੱਕ ਸੌ ਅੱਠ ਰਾਹੀਂ ਇਹਨੂੰ ਦਾਖਲ ਕਰਾਇਆ ਗਿਆ ਹੈ ਅਬੋਹਰ ਦੇ ਸਰਕਾਰੀ ਹਸਪੀਟਲ ਵਿੱਚ। ਸ਼ਾਮ ਲਾਲ ਨੇ, ਰਿਟਾਇਰਡ ਐਸਡੀਓ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਮਸਲਾ ਕੀ ਸੀਗਾ। ਕੀ ਨਾਮ ਹੈ ਸਰ ਤੁਹਾਡਾ?
ਰਾਮ ਲਾਲ।
ਕੀ ਗੱਲ ਕੀ ਹੋਈ ਸੀ ਅੱਜ?
ਗੱਲ ਸਰ ਰਾਤ ਹੋਈ ਸੀ ਕੱਲ੍ਹ ਕਿ ਮੈਂ ਮੇਰਾ ਗੋਟ ਫਾਰਮ ਹੈ, ਮੈਂ ਉੱਥੋਂ ਕੰਮ ਕਰਕੇ ਘਰ ਆਇਆ।
ਜੀ।
ਮੈਂ ਆ ਕੇ ਨਹਾ, ਮੈਂ ਆਪਣਾ ਕੁੰਡਾ ਬੰਦ ਕਰਕੇ ਨਹਾਉਣ ਲੱਗਿਆ। ਇਹ ਪਤਾ ਨਹੀਂ ਕਿੱਥੇ ਗਈ ਸੀ, ਨਾ ਮੈਨੂੰ ਦੱਸ ਕੇ ਗਈ, ਨਾ ਮੈਨੂੰ ਪਤਾ। ਪਹਿਲਾਂ ਵੀ ਚਲੀ ਜਾਂਦੀ ਰਹਿੰਦੀ ਹੈ, ਪੰਜ ਪੰਜ ਦਸ ਦਸ ਦਿਨ ਘਰ ਨਹੀਂ ਵੜਦੀ। ਤੇ ਸਾਰਾ ਇਹ ਉਸ ਤੋਂ ਬਾਅਦ ਮੈਨੂੰ ਪਤਾ, ਮੈਂ ਤਾਂ ਨਹਾ ਰਿਹਾ ਸੀ, ਘਰੋਂ ਆਈ। ਜਦੋਂ ਮੈਂ ਨਹਾ ਕੇ ਬਾਹਰ ਆਇਆ, ਮੈਨੂੰ ਕੋਈ ਆਵਾਜ਼ ਸੁਣੀ ਦਰਵਾਜ਼ਾ ਖਟਖਟਾਉਣ ਦੀ। ਮੈਂ ਥੱਲੇ ਆ ਕੇ ਦਰਵਾਜ਼ਾ ਖੋਲ੍ਹ ਦਿੱਤਾ। ਖੋਲ੍ਹਣ ਤੋਂ ਬਾਅਦ ਇਸ ਨੇ ਉੱਪਰ ਆ ਕੇ ਮੇਰੇ ਨਾਲ ਗਾਲੀ ਗਲੋਚ ਕੀਤਾ, ਮੇਰੀ ਬੇਇੱਜ਼ਤੀ ਕੀਤੀ। ਮੈਂ ਖਾਣਾ ਖਾਣਾ ਗਰਮ ਕਰਕੇ ਬਾਹਰੋਂ ਲਿਆ ਸੀ ਤੇ ਮੈਂ ਆਪਣੇ ਕਮਰੇ ਚਲਾ ਗਿਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਇਹਨੇ ਮੈਨੂੰ ਕਦੋਂ ਬੰਦ ਕਰ ਦਿੱਤਾ। ਮੈਂ ਸਵੇਰ ਦਾ ਮੈਨੂੰ ਇਹਦੇ ਕਮਰੇ ਦੇ ਅੰਦਰ ਬੰਦ ਕੀਤਾ, ਤਾੜਿਆ ਹੋਇਆ ਅੰਦਰ ਕਿਡਨੈਪ ਕੀਤਾ ਕਰਕੇ ਮੈਨੂੰ ਅੰਦਰ ਰੋਕਿਆ। ਮੈਂ ਐਸ ਡੀ ਐਮ ਸੁਭਾਸ਼ ਨਾਲ ਗੱਲ ਕੀਤੀ, ਮੈਂ ਅਸ਼ੋਕ ਖਾਨਗਵਾਲ ਬੈਂਕ ਮੈਨੇਜਰ ਨਾਲ ਗੱਲ ਕੀਤੀ, ਮੈਂ ਮਦਨ ਲਾਲ ਖਟਕ ਨਾਲ ਗੱਲ ਕੀਤੀ, ਮੈਂ ਵਿਨੋਦ ਐਸ ਡੀ ਓ ਨਾਲ ਗੱਲ ਕੀਤੀ, ਮੈਂ ਸਰਪੰਚ ਜਸਪਾਲ ਨਾਲ ਗੱਲ ਕੀਤੀ। ਸਾਰਿਆਂ ਨੂੰ ਮੈਂ ਸਾਰਾ ਕੁਝ ਦੱਸਿਆ ਕਿ ਮੈਨੂੰ ਬੰਦੀ ਬਣਾਇਆ ਹੈ, ਦਰਵਾਜ਼ਾ ਨਹੀਂ ਖੋਲ੍ਹਦੇ। ਉਹਨਾਂ ਨੇ ਇਸ ਤਰ੍ਹਾਂ ਫੋਨ 'ਤੇ ਗੱਲ ਕੀਤੀ ਕਿ ਮੈਂ ਦਰਵਾਜ਼ਾ ਨਹੀਂ ਖੋਲ੍ਹਦੀ, ਜੋ ਕੁਛ ਮਰਜ਼ੀ ਕਰ ਲਓ। ਮੈਂ ਇਹਨੂੰ ਵੀ ਕਿਹਾ ਵੀ ਮੈਂ ਕਿਹਾ ਮੇਰੀ ਹਾਲਤ ਖਰਾਬ ਹੋ ਰਹੀ ਹੈ, ਪਰ ਇਹਨੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ। ਉਹਨਾਂ ਸਾਰਿਆਂ ਤੋਂ ਪੁੱਛਿਆ ਜਾ ਸਕਦਾ। ਮੁਰਾਰੀ ਲਾਲ ਬੈਂਕ ਮੈਨੇਜਰ ਨੂੰ ਵੀ ਗੱਲ ਕੀਤੀ।
ਤੁਹਾਨੂੰ ਦਾਖਲ ਕਿਹਨੇ ਕਰਾਇਆ ਫਿਰ ਜੀ?
ਮੈਨੂੰ ਨਹੀਂ ਪਤਾ, ਮੈਨੂੰ ਕੀ ਮੈਨੂੰ ਤਾਂ ਪੁਲਿਸ ਨੂੰ ਫੋਨ ਕੀਤਾ ਜਦੋਂ ਮੇਰੀ ਹਾਲਤ ਵਿਗੜ ਰਹੀ ਸੀ। ਮੈਂ ਅੰਦਰ ਕਮਰੇ 'ਚ ਲੌਕ ਐਂਡ ਕੀ ਸੀ, ਮੇਰੇ ਕੋਲ ਕੋਈ ਰੋਟੀ ਨਹੀਂ, ਕੋਈ ਕੁਛ ਨਹੀਂ। ਮੈਂ ਸਵੇਰ ਦਾ ਭੁੱਖੜ ਪਾਣਾ। ਇਹਨੇ ਮੈਂ ਪੁਲਿਸ ਨੂੰ ਫੋਨ ਕੀਤਾ ਇੱਕ ਸੌ ਬਾਰਾਂ ਨੰਬਰ 'ਤੇ। ਇੱਕ ਸੌ ਬਾਰਾਂ ਨੰਬਰ ਦਾ ਮੈਨੂੰ ਨਹੀਂ ਪਤਾ ਉਹ ਕਦੋਂ ਆਏ ਹੈ ਤੇ ਕਦੋਂ ਮੈਨੂੰ ਕੌਣ ਇੱਥੇ ਲਿਆਇਆ।
ਕੀ ਨਾਂ ਕੀ ਧਰਮ ਪਤਨੀ ਦਾ ਤੁਹਾਡਾ, ਜਿਨ੍ਹਾਂ ਖਿਲਾਫ ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਕਵਿਤਾ ਰਾਣੀ।
ਇਹ ਕਾਂਗਰਸ ਦੇ ਕੀ ਹੈਗੇ ਨੇ ਜੀ?
ਤੇ ਕਾਂਗਰਸ ਦੀ ਕਦੇ ਪਤਾ ਨਹੀਂ ਜ਼ਿਲ੍ਹਾ, ਕਦੇ ਜ਼ਿਲ੍ਹਾ ਕੋਆਰਡੀਨੇਟਰ ਕਰ ਦਿੰਦੀ ਹੈ, ਕਦੇ ਜ਼ਿਲ੍ਹੇ ਦੀ ਪ੍ਰਧਾਨ ਕਰ ਦਿੰਦੀ ਹੈ, ਕੁਛ ਪਤਾ ਨਹੀਂ ਸਕਦਾ।
ਤੁਸੀਂ ਕਦੀ ਕਾਂਗਰਸੀ ਆਗੂ ਨਾਲ ਗੱਲ ਕੀਤੀ ਹੈ ਇਸ ਲਈ ਵੀ ਮੇਰੇ?
ਮੈਂ ਦੱਸੀ ਸਰ, ਬਾਗਲਾ ਸਾਹਿਬ ਨੂੰ ਪਤਾ। ਬਾਗਲਾ ਸਾਹਿਬ ਦੋ ਤਿੰਨ ਵਾਰੀ ਥਾਣੇ 'ਚ ਪਹਿਲਾਂ ਹੀ ਗਏ।
ਅੱਛਾ, ਬਾਗਲਾ ਜੀ। ਅੱਛਾ
ਇਹਨੇ ਦੋ ਤਿੰਨ ਮੇਰੇ ਤੇ ਕੋਰਟ ਕੇਸ ਕੀਤੇ ਹੋਏ ਆ, ਬਲਾਤਕਾਰ ਦਾ, ਖਰਚਾ ਲੈਣ ਦਾ, ਮੈਂਟਲੀ ਦਾ, ਡੋਮੈਸਟਿਕ ਵਾਇਲੈਂਸ ਦਾ ਔਰ ਹੋਰ ਵੀ।
ਅੱਛਾ।
ਮੈਂ ਕਈ ਕਈ ਰਾਤਾਂ ਬਾਹਰ ਕੱਢਦਾ, ਦਰਵਾਜ਼ਾ ਬੰਦ ਕਰ ਲੈਂਦੀ, ਦਰਵਾਜ਼ਾ ਨਹੀਂ ਖੋਲ੍ਹਦੀ। ਕੋਈ ਵੀਹ ਪੱਚੀ ਵਾਰੀ ਪੁਲਿਸ ਪਹਿਲਾਂ ਆ ਚੁੱਕੀ ਹੈ। ਐਸ ਐਸ ਪੀ ਨੇ ਮੇਰੇ ਤੇ ਪਰਚਾ ਦੇ ਰੱਖਿਆ, ਮਤਲਬ ਕਿ ਮੇਰੇ
ਇਹਨਾਂ ਨੂੰ ਸ਼ਹਿ ਕਿਹਨਾਂ ਦੀ ਇੰਨੀ ਮਗਰ ਵੀ ਤੁਹਾਨੂੰ ਇੰਨਾ ਬੁਰੀ ਤਰ੍ਹਾਂ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਹੋਇਆ ਜੀ?
ਸ਼ਾਇਦ ਇਹਦੇ ਘਰ ਵਾਲੇ ਸਾਰਾ ਪੈਸਾ ਉੱਧਰ ਦੇ ਰਹੀ ਹੈ ਆਪਣੇ ਮਾਇਕੇ, ਉਹ ਸਾਰੇ ਰਲ ਕੇ ਮੈਨੂੰ ਖਰਾਬ ਕਰ ਰਹੇ ਆ। ਮੈਂ ਇੱਥੇ ਇਕੱਲਾ, ਮੇਰਾ ਕੋਈ ਭੈਣ ਨਹੀਂ ਇੱਥੇ, ਕੋਈ ਭਰਾ ਨਹੀਂ ਮੇਰਾ ਇੱਥੇ। ਮੈਂ ਬਦਲੀ ਕਰਾ ਕੇ ਆਇਆ ਸੀ, ਮੈਂ ਮੰਡੀ ਅਹਿਮਦਗੜ੍ਹ ਦਾ ਰਹਿਣ ਵਾਲਾ, ਪਰ ਮੈਂ ਇੱਧਰ ਆ ਗਿਆ, ਮੈਨੂੰ ਗੈਸ ਏਜੰਸੀ ਮਿਲੀ। ਮੈਂ ਸਾਰਾ ਕੁਝ ਇਹਦੇ ਨਾਂ ਕਰਾ ਦਿੱਤਾ। ਪੰਜ ਕਰੋੜ ਦੀ ਪ੍ਰਾਪਰਟੀ ਇਹਦੇ ਕੋਲ ਹੈ। ਗੈਸ ਏਜੰਸੀ ਇਹਦੇ ਨਾਂ ਤੇ ਕਰਾਈ ਕਿਉਂਕਿ ਮੈਂ ਸਰਕਾਰੀ ਮੁਲਾਜ਼ਮ ਸੀ, ਮੈਂ ਆਪਣੇ ਨਾਂ ਕੁਝ ਕਰਾ ਨਹੀਂ ਸਕਦਾ ਸੀ। ਮੈਂ ਸਾਰਾ ਪਲਾਟ, ਪ੍ਰਾਪਰਟੀ ਸਾਰਾ ਇਹਦੇ ਨਾਂ ਕਰਾ ਦਿੱਤਾ। ਮੈਨੂੰ ਕੁੱਟਦੀ ਹੈ, ਮੈਨੂੰ ਇਹਦੇ ਤੇ ਕਾਰਵਾਈ ਕੀਤੀ ਜਾਵੇ ਸਰ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਇਹ ਮੇਰਾ ਜੀਣਾ ਹਰਾਮ ਕੀਤਾ, ਇਹ ਮੇਰੇ ਸਾਰੇ ਪੈਸੇ ਖੋਹ ਲਏ ਨੇ, ਸਾਰੇ ਪੈਸਾ ਮੈਨੂੰ ਲੁੱਟ ਲਿਆ, ਮੈਨੂੰ ਬਰਬਾਦ ਕਰ ਦਿੱਤਾ ਸਰ ਨੇ। ਔਰ ਮੈਨੂੰ ਹਰ ਰੋਜ਼ ਇਹ ਕੁੱਟਦੀ ਹੈ, ਮਾਰਦੀ ਹੈ। ਇਹਦੇ ਤੇ ਪਹਿਲਾਂ ਵੀ ਮੈਂ ਪਰਚਾ ਦਰਜ ਕਰਾਇਆ ਸੀ, ਮੈਂ ਪਹਿਲਾਂ ਵੀ ਹਸਪੀਟਲ ਦਾਖਲ ਰਿਹਾ।
ਸਾਡੀ ਕਵਿਤਾ ਸੋਲੰਕੀ ਨਾਲ ਵੀ ਗੱਲਬਾਤ ਹੋਈ ਆ, ਉਹਨਾਂ ਨੇ ਕੁਝ ਰਿਕਾਰਡਿੰਗਾਂ ਦਿਖਾਈਆਂ ਨੇ, ਕੁਝ ਸੁਣਾਈਆਂ ਨੇ। ਤੁਸੀਂ ਉਹਨਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਗੰਦੀਆਂ ਗਾਲਾਂ ਮੈਂ ਉਹਨੂੰ ਨਹੀਂ ਕੱਢਦਾ, ਮੈਂ ਕਿਸੇ ਦੋਸਤ ਨਾਲ ਫੋਨ ਤੇ ਗੱਲ ਕਰਦਾ, ਉਹ ਮੇਰੀ ਰਿਕਾਰਡਿੰਗਾਂ ਕਰਦੀ ਹੈ, ਮੇਰੀ ਮੂਵੀਆਂ ਬਣਾਉਂਦੀ ਹੈ।
ਕਵਿਤਾ ਸੋਲੰਕੀ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਉਹਦੇ ਨਾਲ ਕੁੱਟਮਾਰ ਕਰਦੇ ਹੋ, ਕਦੇ ਬੇਸਬਾਲ ਦੇ ਬੈਟ ਨਾਲ ਕੁੱਟਦੇ ਹੋ, ਕਦੇ ਉਹਨਾਂ ਦੇ ਬੱਚਿਆਂ ਨਾਲ ਕੁੱਟਮਾਰ ਕਰਦੇ ਹੋ, ਇਹਦੇ ਬਾਰੇ ਕੀ ਕਹਿਣਾ?
ਬੱਚੇ ਮੇਰੇ ਗਿਆ ਨੂੰ ਢਾਈ ਸਾਲ ਹੋ ਗਿਆ ਬਾਹਰ ਗਿਆ ਨੂੰ। ਬੱਚੇ ਮੇਰੇ ਢਾਈ ਸਾਲ ਤੋਂ ਨਿਊਜ਼ੀਲੈਂਡ ਰਹਿ ਰਹੇ ਹੈ ਔਰ ਮੈਂ ਕਦੇ ਇਸ ਨੂੰ ਮਾਰਿਆ ਨਹੀਂ। ਮੇਰਾ ਪਰਚਾ ਇਹਦੇ ਤੇ ਪਹਿਲਾਂ ਮੈਂ ਪਹਿਲਾਂ ਵੀ ਮੈਂ ਹਸਪੀਟਲ ਵੜਿਆ, ਇਹਨੇ ਮੇਰੇ ਤੇ ਗਰਮ ਗਰਮ ਮੂੰਹ ਤੇ ਚਾਹ ਵਾਰੀ ਚਲਾ ਕੇ, ਫਿਰ ਇਹਨੇ ਮੇਰੇ ਸਿਰ 'ਤੇ ਡੰਡਾ ਮਾਰਿਆ, ਫਿਰ ਮੇਰੇ ਸਿਰ 'ਤੇ ਮੱਗ ਮਾਰਿਆ, ਫਿਰ ਮੈਂ ਪੁਲਿਸ ਰਿਪੋਰਟ ਦਿੱਤੀ, ਫਿਰ ਮੈਂ ਸਿਵਲ ਹਸਪਤਾਲ ਦਾਖਲ ਰਿਹਾ। ਉਸ ਤੋਂ ਬਾਅਦ ਇਹਦਾ ਕਲੰਦਰਾ ਬਣਿਆ, ਪਰ ਇਹਦੀ ਸਿਫਾਰਸ਼ ਕਰਕੇ, ਲੀਡਰ ਹੋਣ ਕਰਕੇ, ਪੈਸਾ ਇਹਦੇ ਕੋਲ ਬਹੁਤ ਜ਼ਿਆਦਾ ਹੋਣ ਕਰਕੇ ਇਹ ਸਾਰੇ ਮਾਮਲੇ ਡਿਸਪੋਜ਼ ਕਰ ਦਿੰਦੀ ਹੈ। ਇਸ ਕਰਕੇ ਮੇਰੀ ਬੇਵਸੀ ਹੋ ਰਹੀ ਪਈ ਹੈ।
ਠੀਕ
ਹੁਣ ਵੀ ਇਹਨੇ ਮੈਨੂੰ ਚੌਵੀ ਘੰਟੇ ਤੋਂ ਮੈਨੂੰ ਅੰਦਰ ਲੌਕ ਐਂਡ ਕੀ 'ਚ ਬੰਦ ਕੀਤਾ ਹੋਇਆ। ਮੇਰੇ ਸਾਰੇ ਦੋਸਤਾਂ ਨੂੰ ਮੈਂ ਬੁਲਾਇਆ, ਲੇਕਿਨ ਇਹ ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੀ। ਜਿਹੜਾ ਵੀ ਆਉਂਦਾ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਭਜਾ ਦਿੰਦੀ ਹੈ।
ਠੀਕ ਹੈ, ਠੀਕ।
ਰਿਕਾਰਡਿੰਗ ਮੇਰੇ ਕੋਲੇ ਵੀ ਹੈ, ਰਿਕਾਰਡ ਮੈਨੂੰ ਠੀਕ ਹੋ ਜਾਣ ਦਿਓ, ਮੈਂ ਤੁਹਾਨੂੰ ਸਾਰੀਆਂ ਰਿਕਾਰਡਿੰਗਾਂ, ਸਾਰੀ ਇਹਦੀ ਗੰਦਮੰਦ ਬੋਲਿਆ ਮੈਂ ਤੁਹਾਨੂੰ ਪੇਸ਼ ਕਰ ਦਾਂਗਾ।
ਠੀਕ। ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਆਪ ਦੇ ਹਸਬੈਂਡ ਨੇ ਆਰੋਪ ਲਗਾਇਆ ਕਿ ਤੁਸੀਂ ਉਹਨਾਂ ਨੂੰ ਤਾੜ ਕੇ ਰੱਖਿਆ ਹੋਇਆ ਤੇ ਅੱਜ ਪੁਲਿਸ ਉਹਨਾਂ ਨੂੰ ਤੁਹਾਡੇ ਅ, ਕਮਰੇ ਚੋਂ ਖੋਲ ਕੇ ਕੁੰਡਾ ਫਿਰ ਲੈ ਕੇ ਗਏ ਆ, ਕੀ ਕਹਿਣਾ ਚਾਹੋਗੇ ਇਹਨਾਂ ਆਰੋਪਾਂ ਨੂੰ?
ਵੀਰ ਜੀ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਨਹੀਂ ਤਾੜਿਆ। ਇਹ ਜ਼ਬਰਦਸਤੀ ਮੇਰੇ ਘਰੇ ਵੜਦੇ ਤੇ ਮੇਰੇ ਨਾਲ ਮਾਰਕੁੱਟ ਕਰਦੇ ਆ, ਮੈਨੂੰ ਗਾਲੀ ਗਲੋਚ ਕਰਦੇ। ਹੁਣੇ ਹੁਣੇ ਮੈਂ ਤੁਹਾਨੂੰ ਇਹ ਜੋ ਰਿਕਾਰਡਿੰਗ ਇਹਨਾਂ ਦੀ ਸੁਣਾ ਚੁੱਕੀ ਹਾਂ ਗਾਲਾਂ ਦੀ, ਜਿਹੜੀ ਕਿ ਇੱਕ ਦਿਨ ਦੀ ਨਹੀਂ ਹੈ, ਮੈਨੂੰ ਰੋਜ਼ ਪ੍ਰਤਾੜਿਤ ਕੀਤਾ ਜਾਂਦਾ ਇਹੋ ਜਿਹੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ। ਮੈਨੂੰ ਐਂ ਕਿਹਾ ਜਾਂਦਾ ਵੀ ਤੂੰ ਗਲਤ ਹੈ, ਗੰਦੀ ਹੈ। ਘਰ ਦੇ ਵਿੱਚ ਇਹ ਕੋਈ ਇਹਨਾਂ ਦਾ ਸਹਿਚਾਰ ਨਹੀਂ ਹੈ। ਸਿਰਫ ਇਹਨਾਂ ਨੂੰ ਇਹਨਾਂ ਦਾ ਮਕਸਦ ਹੈ ਵੀ ਇਹਦੇ ਕੋਲੋਂ ਮੈਂ ਸਾਰੀ ਗੈਸ ਏਜੰਸੀ ਖੋਲਾਂ ਤੇ ਇਹਨੂੰ ਮੈਂ ਬਾਹਰ ਕੱਢ ਦਾਂ। ਇਹ ਇਹਨਾਂ ਦਾ ਇੱਕ ਮਕਾਨ ਬਣਾਇਆ ਆ, ਪਰਲੇ ਪਾਸੇ ਵੀ ਹੈ ਇੱਕ, ਇੱਕ ਇਹਨਾਂ ਨੇ ਇੱਧਰਲੇ ਪਾਸੇ ਵੀ ਬਣਾਇਆ ਜੀ, ਤੇ ਗੰਗਾਨਗਰ ਮਲੋਟ ਬਾਈਪਾਸ ਦੇ ਪੁਲ ਦੇ ਹੇਠ। ਇਹਨਾਂ ਨੂੰ ਮੈਂ ਬਹੁਤ ਵਾਰੀ ਕਿਹਾ, ਤੁਸੀਂ ਵੀ ਜੀਓ, ਮੈਨੂੰ ਵੀ ਜੀਣ ਦਿਓ ਆਰਾਮ ਨਾਲ। ਜੇ ਤੁਸੀਂ ਘਰ ਆਪਦਾ ਬਣਾ ਲਿਆ ਤਾਂ ਉੱਥੇ ਰਹੋ, ਠੀਕ ਹੈ। ਉਸ ਘਰ ਦੇ ਵਿੱਚ ਇਹ ਗਲਤ ਕੰਮ ਕਰਦੇ ਆ, ਜਨਾਨੀਬਾਜ਼ੀ ਕਰਦੇ ਆ, ਸ਼ਰਾਬ ਪੀਂਦੇ ਆ। ਇਹਨਾਂ ਦੇ ਦੋਸਤ ਕੁਲਦੀਪ ਰੰਗਰੇਟਾ, ਵਿਨੋਦ ਔਰ ਇਹ ਸ਼ਰਮਾ ਜੀ, ਇਹ ਸਾਰੇ ਜਾ ਕੇ ਉੱਥੇ ਸ਼ਰਾਬਾਂ ਪੀਂਦੇ ਆ। ਮੈਨੂੰ ਕੋਈ ਇਤਰਾਜ਼ ਨਹੀਂ ਹੈ, ਆਪਦੇ ਘਰੇ ਜੋ ਮਰਜ਼ੀ ਕਰਨ, ਪਰ ਰਾਤਾਂ ਨੂੰ ਆ ਕੇ ਇਹ ਮੈਨੂੰ ਪਰੇਸ਼ਾਨ ਕਰਦੇ ਆ। ਦਿਨ ਵੇਲੇ ਵੀ ਆਉਂਦੇ ਨੇ ਧੱਕੇ ਨਾਲ। ਆ ਤੁਸੀਂ ਦੇਖਿਆ ਹੋਣਾ ਵੀ ਤੌਰ ਤੇ ਉਹ ਤੁਸੀਂ ਦੇਖੇ ਮੇਰੇ ਸਾਰੇ ਤਾਲੇ, ਮੇਰੀਆਂ ਕੁੰਡੀਆਂ, ਹੇਠੋਂ ਮੇਨ ਗੇਟ, ਠੀਕ ਹੈ। ਇਹ ਇਸ ਚੀਜ਼ ਦੇ ਗਵਾਹ ਨੇ ਕਿ ਇਹ ਮੇਰੇ ਘਰੇ ਜ਼ਬਰਦਸਤੀ ਵੜਦੇ ਨੇ। ਮੈਂ ਇਹਨਾਂ ਨੂੰ ਅੰਦਰ ਨਹੀਂ ਤਾੜ ਸਕਦੀ। ਸਿਰਫ ਐਸ ਕਰਕੇ ਮੈਂ ਇਹਨਾਂ ਨੂੰ ਰਾਤ ਨੂੰ ਮੈਨੂੰ ਅੱਧਾ ਘੰਟਾ ਘੰਟਾ ਬਾਹਰ ਮੈਨੂੰ ਬਿਠਾਇਆ ਇਹਨਾਂ ਨੇ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਇਹ ਬੰਦੇ ਭੇਜ ਰਹੇ ਹਾਂ। ਜਦੋਂ ਇਹਨਾਂ ਨੇ ਕੈਮਰੇ 'ਚ ਦੇਖਿਆ ਹੋਣਾ ਕਿ ਵੀ ਇਹ ਫੋਨ ਕਰੀ ਜਾਂਦੀ ਹੈ, ਫਿਰ ਇਹਨਾਂ ਨੇ ਦਸ ਪੰਦਰਾਂ ਮਿੰਟ ਬਾਅਦ ਇਹਨਾਂ ਨੇ ਗੇਟ ਖੋਲ੍ਹਤਾ। ਗੇਟ ਖੋਲ੍ਹ ਆ ਕੇ ਮੈਂ ਉੱਪਰ ਆਈ ਹਾਂ, ਉੱਪਰ ਆ ਕੇ ਮੈਂ ਆਪਣੇ ਕਮਰੇ 'ਚ ਬੰਦ ਹੋ ਗਈ ਹਾਂ, ਕਿਉਂਕਿ ਮੈਨੂੰ ਪਤਾ ਵੀ ਇਹ ਕਦੇ ਵੀ ਮੇਰੇ 'ਤੇ ਬੇਮਤਲਬ ਨੂੰ ਗਾਲਾਂ ਤਾਂ ਜਿਹੜੀ ਕਰਦੇ ਕਰਦੇ ਨੇ ਗੰਦੀਆਂ, ਤੇ ਮੈਨੂੰ ਹੱਥ ਵੀ ਮੇਰੇ 'ਤੇ ਚੁੱਕਦੇ ਆ। ਇਸ ਕਰਕੇ ਮੈਂ ਆਪਣੇ ਕਮਰੇ ਦੇ ਅੰਦਰ ਸੀ। ਲੇਕਿਨ ਮੈਨੂੰ ਇਸ ਚੀਜ਼ ਦਾ ਸੀ ਕਿਉਂਕਿ ਹਰ ਵਾਰੀ ਮੈਨੂੰ ਤੁਹਾਨੂੰ ਪਤਾ ਵੀ ਚਲੋ ਪਾਰਟੀ ਦਾ ਕੰਮ ਹੈ, ਗੈਸ ਏਜੰਸੀ ਦਾ ਕੰਮ ਹੈ, ਮੀਟਿੰਗਾਂ ਹੁੰਦੀਆਂ ਨੇ, ਮੈਂ ਲੇਟ ਹੋ ਜਾਂਦੀ ਹਾਂ। ਆਈ ਵਾਰੀ ਇਹ ਐਵੇਂ ਕਰਦੇ ਆ, ਅੰਦਰੋਂ ਕੁੰਡਾ ਲਾ ਲੈਂਦੇ ਆ, ਮੈਂ ਬਾਹਰ ਬੈਠੀ ਰਹਿੰਦੀ ਹਾਂ। ਬਹੁਤ ਵਾਰੀ ਮੇਰੇ ਆਂਢ ਗੁਆਂਢ 'ਚ ਵੀ ਪਤਾ ਕਰ ਲਓ, ਇਹ ਮੈਨੂੰ ਡੰਡਿਆਂ ਨਾਲ ਵੀ ਮਾਰਦੇ ਆ। ਮੇਰੇ ਵਰਕਰਾਂ ਤੋਂ ਪੁੱਛ ਲਓ, ਉਹਨਾਂ ਅੱਗੇ ਵੀ ਮੈਨੂੰ ਗਾਲੀ ਗਲੋਚ ਕਰਦੇ ਆ, ਮੇਰੇ ਹਰ ਕੰਮ ਦੇ ਵਿੱਚ ਇੰਟਰਫੇਅਰ ਕਰਦੇ ਆ। ਮੇਰੀ ਗੈਸ ਏਜੰਸੀ ਦੇ ਵਿੱਚ ਇਹ ਮਰਜ਼ੀ ਆਵੇ ਉਦੋਂ ਹੀ ਕੋਈ ਸਾਧਨ ਲੈ ਗਏ, ਕੋਈ ਬੰਦੇ ਨੂੰ ਲੈ ਗਏ।
ਇਸ ਤੋਂ ਇਲਾਵਾ ਕਦੇ ਸਿਲੰਡਰ ਚੱਕ ਕੇ ਲੈ ਗਏ, ਪੈਸੇ ਲੈ ਗਏ। ਇਹ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਪਿਛਲੀ ਜੂਨ ਦੀ ਗੱਲ ਹੈ, ਮੇਰੀ ਇੱਕ ਲਿਮਟ ਬਣੀ ਹੋਈ ਸੀ ਜਿਸ ਦੇ ਵਿੱਚ ਇਹਨਾਂ ਦੇ ਇੱਕ ਸਾਈਨਿੰਗ ਅਥਾਰਟੀ ਸੀ। ਇਹਨਾਂ ਨੇ ਆਪਣੀ ਸਾਈਨਿੰਗ ਅਥਾਰਟੀ ਵੀ ਵਾਪਸ ਲੈ ਲਈ, ਮੇਰਾ ਬਿਜ਼ਨਸ ਖਤਮ ਕਰਨ ਲਈ, ਮੈਨੂੰ ਭੁੱਖੇ ਮਾਰਨ ਲਈ, ਕਿਉਂਕਿ ਪਿਛਲੇ ਸੱਤ ਦਸ ਸਾਲਾਂ ਤੋਂ ਇਹ ਮੈਨੂੰ ਜਾਂ ਮੇਰੇ ਬੱਚਿਆਂ ਨੂੰ ਜਾਂ ਘਰੇ ਕੁਛ ਵੀ ਨਹੀਂ ਇਹ ਦੇ ਰਹੇ ਨੇ। ਤਿੰਨ ਸਾਲ ਹੋ ਗਏ ਇਹਨਾਂ ਨੂੰ ਰਿਟਾਇਰ ਹੋਇਆਂ ਨੂੰ। ਰਿਟਾਇਰ ਹੋ ਕੇ ਇਹਨਾਂ ਨੂੰ ਕੀ ਮਿਲਿਆ, ਕੀ ਨਹੀਂ ਮਿਲਿਆ? ਅਸੀਂ ਡੈਬਿਟ ਦੇ ਵਿੱਚ ਚਲੇ ਜਾਂਦੇ, ਸਾਡੇ ਤੇ ਕਰਜ਼ ਹੈ, ਲੇਕਿਨ ਇਹ ਲੋਕਾਂ ਨੂੰ ਲੱਖਾਂ ਰੁਪਏ ਵੰਡਦੇ ਫਿਰਦੇ ਆ। ਜਦੋਂ ਇਸ ਚੀਜ਼ ਦਾ ਮੈਂ ਕਹਿੰਦੀ ਹਾਂ ਤਾਂ ਫਿਰ ਮੈਨੂੰ ਮਾਰਦੇ ਕੁੱਟਦੇ। ਇਹ ਦੇਖੋ, ਇਹ ਤੁਹਾਡੇ ਹੈਗੇ, ਮੈਂ ਦਿਖਾ ਰਹੀ ਹਾਂ, ਠੀਕ ਹੈ। ਇਹ ਸ਼ਰਮੇ ਨੂੰ ਦਿੱਤੇ ਹੋਏ ਆ, ਸ਼ਰਮਾ ਜਿਹੜਾ ਮੈਡੀਕਲ ਵਾਲਾ ਵਾਲਾ ਬਾਲਾ ਜੀ ਵਾਲਾ ਮੈਡੀਕਲ ਵਾਲਾ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਇਹ ਇਹਦਾ ਭਾਂਜਾ ਹੈ ਕ੍ਰਿਸ਼ਨ ਕੁਮਾਰ, ਉਹਦੀ ਲੜਕੀ ਦਾ ਹੁਣੇ ਵਿਆਹ ਹੋਇਆ, ਉਹਦੇ ਨੂੰ ਉਹਨੂੰ ਵੀ ਇਹਨਾਂ ਨੇ ਪੰਦਰਾਂ ਲੱਖ ਦਿੱਤੇ। ਦੋ ਜਨਾਨੀਆਂ ਜਲਾਲਾਬਾਦ ਦੀਆਂ, ਮੰਡੀ ਅਹਿਮਦਗੜ੍ਹ ਦੀਆਂ ਕੁੜੀਆਂ ਨੇ, ਜਲਾਲਾਬਾਦ ਵਿਆਹੀ ਹੈ, ਉਹ ਵੀ ਆਉਂਦੀ ਹੈ ਤੇ ਉਹ ਵੀ ਪੈਸੇ ਲੈ ਕੇ ਜਾਂਦੀਆਂ ਨੇ। ਮਤਲਬ ਜਿਹੜਾ ਵੀ ਕੋਈ ਇਹਨਾਂ ਦੇ ਆਉਂਦਾ, ਕੋਈ ਇਹਨਾਂ ਦਾ ਭਰਾ, ਇਹਨਾਂ ਦਾ ਕੋਈ ਭਤੀਜਾ, ਸਭ ਨੂੰ ਇਹ ਪੈਸੇ ਦਿੰਦੇ ਆ। ਸਾਨੂੰ ਰੁਪਏ ਰੁਪਏ ਲਈ ਤਰਸਾਉਂਦੇ ਆ। ਫਿਰ ਮੈਂ ਕਿਹਾ ਵੀ ਚਲੋ ਕੋਈ ਨਾ, ਜੇ ਮੈਂ ਕਮਾਉਂਦੀ ਹਾਂ ਤਾਂ ਤੁਸੀਂ ਮੈਨੂੰ ਸ਼ਾਂਤੀ ਨਾਲ ਤਾਂ ਰਹਿਣ ਦਿਓ, ਮੈਨੂੰ ਗਾਲੀ ਗਲੋਚ ਨਾ ਕਰੋ। ਮੇਰੇ ਖਾਨਦਾਨ ਨੂੰ ਇਹ ਇਹ ਨੀਚ ਘਰਾਂ ਦੀ ਹੈ, ਇਹਦੇ ਪੱਲੇ ਕੀ ਹੈ, ਇਹਦੇ ਗੰਦੇ ਖਾਨਦਾਨ ਹੈ। ਮੇਰੇ ਮੇਰੀ ਆਤਮਾ ਮਰ ਚੁੱਕੀ, ਮੈਨੂੰ ਮੈਨੂੰ ਐਂ ਲੱਗਦਾ ਵੀ ਜਿਵੇਂ ਧਰਤੀ ਮੈਨੂੰ ਜਗ੍ਹਾ ਦੇ ਤੇ ਮੈਂ ਅੰਦਰ ਚਲੀ ਜਾਵਾਂ। ਮੈਂ ਇੰਨਾ ਗਰੀਬ ਘਰ ਦੀ ਬੇਟੀ ਹਾਂ, ਮੈਂ ਪੜ੍ਹ ਲਿਖ ਕੇ ਅੱਜ ਇਸ ਮੁਕਾਮ 'ਤੇ ਆਈ ਹਾਂ। ਮੈਂ ਆਪਣੀ ਮਿਹਨਤ ਨਾਲ ਆਪਣੇ ਪੋਲੀਟੀਕਲ ਦੇ ਵਿੱਚ ਕੈਰੀਅਰ ਬਣਾਇਆ, ਆਪਣੀ ਗੈਸ ਏਜੰਸੀ ਚਲਾ ਰਹੀ ਹਾਂ। ਮੇਰੀ ਇੰਸਪੈਕਸ਼ਨ ਹੋਈ ਗੈਸ ਏਜੰਸੀ ਦੀ, ਇਹਨਾਂ ਨੇ ਸਿਲੰਡਰ ਚੱਕਿਆ, ਆਪਦੇ ਉਸ ਘਰੇ ਰੱਖ ਲਏ। ਉਹਦਾ ਖਮਿਆਜਾ ਕੌਣ, ਕਿਹਨੂੰ ਭੁਗਤਣਾ ਪਿਆ? ਮੈਨੂੰ। ਮੈਂ ਆਪਣੀ ਸਾਰੀ ਏਜੰਸੀ ਦੇ ਵਿੱਚੋਂ ਸਾਰਾ ਜਿਹੜਾ ਫਾਈਨ ਲੱਗਿਆ ਮੈਂ ਦਿੱਤਾ। ਫਿਰ ਵੀ ਇਹਨਾਂ ਨੇ ਮੇਰੇ ਤੇ ਇੰਨਾ ਤਰਸ ਨਹੀਂ ਆਇਆ ਕਿ ਇਹਨਾਂ ਨੇ ਲਿਮਟ ਦੇ ਵਿੱਚ ਮੈਨੂੰ ਪੰਦਰਾਂ ਲੱਖ ਦੇ ਡੈਬਿਟ ਦੇ ਵਿੱਚ ਛੱਡਿਆ। ਮੈਂ ਪੰਦਰਾਂ ਲੱਖ ਦੋ ਪਰਸੈਂਟ ਤੇ ਵਿਆਜ ਤੇ ਲੈ ਕੇ, ਕਿਸੇ ਕੋਲ ਲੈ ਕੇ, ਮੈਂ ਉਹ ਬੈਂਕ ਦਾ ਪੂਰਾ ਕਰਕੇ ਫਿਰ ਮੈਂ ਨਵੀਂ ਲਿਮਟ ਬਣਵਾਈ, ਜਿਸ ਦੇ ਨਾਲ ਮੇਰਾ ਕੰਮ ਜਿਹੜਾ ਹੈ ਦੁਬਾਰਾ ਚੱਲਣ ਲੱਗਿਆ। ਇਸ ਬੰਦੇ ਦਾ ਹੀ ਮਤਲਬ ਮੈਂ ਇਹਨੂੰ ਜਮਾਂ ਬਰਬਾਦ ਕਰਦਾ, ਇਹਦੇ ਬੱਚਿਆਂ ਨੂੰ ਵੀ ਬਰਬਾਦ ਕਰਦਾ, ਦਰ ਦਰ ਦੀ ਠੋਕਰਾਂ ਲਵਾਵਾਂ ਤੇ ਮੈਂ ਇਹਨੂੰ ਕੁਛ ਵੀ ਨਾ ਦੇਵਾਂ। ਹੁਣ ਤੁਸੀਂ ਆਪ ਦੇਖੋ, ਮੈਂ ਰੋਜ਼ ਇੱਕ ਔਰਤ ਹੋਣ ਦੇ ਨਾਤੇ ਪ੍ਰਤਾੜਿਤ ਹੋ ਰਹੀ ਹਾਂ। ਅੱਜ ਇਹਨੇ ਡਰਾਮਾ ਰਚਿਆ ਵੀ ਮੈਨੂੰ ਅੰਦਰ ਕੀਤਾ। ਤੁਸੀਂ ਦੇਖ ਰਹੇ ਹੋ, ਮੇਰੇ ਦੂਜੇ ਦਰਵਾਜ਼ੇ ਤੇ ਇਹੋ ਜਿਹੀ ਅੱਗ ਨਹੀਂ ਲੱਗੀ। ਪਲੀਜ਼ ਥੋੜਾ ਜਿਹਾ ਕੈਮਰਾ ਇੱਧਰ ਘੁਮਾਓ ਤਾਂ ਮਿੱਤਰ ਜੀ, ਇਹ ਅੱਗ ਇਹਨਾਂ ਨੇ ਲਾਈ ਆ।
ਏਅਰ ਲਾਈਨ ਨਾਲ ਰਹੀ ਹੈ, ਕਿਉਂਕਿ ਉੱਪਰ ਕੁੰਡਾ ਲੱਗਿਆ ਹੋਇਆ, ਹੋਰ ਲਾਉਣ ਦੀ ਜ਼ਰੂਰਤ ਨਹੀਂ ਸੀ। ਇਸ ਤਰ੍ਹਾਂ ਕਰਕੇ ਇਹਨਾਂ ਨੇ ਆਪਣਾ ਕਬਜ਼ਾ ਕੀਤਾ, ਕਬਜ਼ਾ ਕਰਨ ਦੀ ਸ਼ੁਰੂ ਕੀਤੀ ਹੈ। ਨੀਚੇ ਦੁਕਾਨ ਹੈ, ਦੁਕਾਨ ਤੇ ਵੀ ਇਹਨਾਂ ਨੇ ਤਾਲੇ ਲਾ ਰੱਖੇ ਹੈ। ਮਤਲਬ ਜਿੱਥੇ ਜੀ ਕਰਦਾ ਇਹਨਾਂ ਦਾ ਤਾਲੇ ਲਾ ਦਿੰਦਾ, ਜਿੱਥੇ ਜਦੋਂ ਜੀ ਕਰਦਾ ਮੈਨੂੰ ਬਾਹਰ ਕੱਢ ਦਿੰਦਾ, ਜਦੋਂ ਜੀ ਕਰਦਾ ਇਹ ਖੋਲ੍ਹ ਦਿੰਦਾ। ਮੈਂ ਮੈਂ ਵੀ ਚਾਹੁੰਦੀ ਹਾਂ, ਮੇਰੇ ਮੇਰੇ ਵਿਆਹ ਨੂੰ ਤੇਤੀ ਸਾਲ ਹੋ ਗਏ, ਮੈਂ ਇਹਨਾਂ ਨਾਲ ਹਰ ਆਪਣਾ ਦੁੱਖ ਸੁੱਖ ਜਿਹੜਾ ਜੀਵਨ ਸਾਥੀ ਸਮਝਿਆ, ਲੇਕਿਨ ਇਹਨਾਂ ਨੇ ਮੈਨੂੰ ਸਿਰਫ ਸਿਰਫ ਤੇ ਸਿਰਫ ਇੱਕ ਪੈਸੇ ਦੀ ਮਸ਼ੀਨ ਸਮਝੀ ਹੈ। ਇਹਨਾਂ ਨੇ ਮੇਰੀ ਨੌਕਰੀ ਛੁਡਵਾਈ ਐਲ I C ਦੀ ਵੀ ਟੀਚਿੰਗ 'ਚ ਕਰ, ਕਿਉਂਕਿ ਮੇਰੀ ਟੀਚਿੰਗ ਦੀ ਨੌ- ਨੌਕਰੀ ਮਿਲ ਗਈ ਸੀ, ਉਸ 'ਚ ਚੰਗੀ ਪਈ ਸੀ। ਉਹ ਕਹਿੰਦੇ ਵੀ ਤੂੰ ਉਹ ਛੱਡ ਦੇ ਤੇ ਟੀਚਿੰਗ 'ਚ ਆ ਜਾ। ਮੈਂ ਇਹਨਾਂ ਦਾ ਕਹਿਣਾ ਮੰਨ ਕੇ ਟੀਚਿੰਗ ਦੇ ਵਿੱਚ ਆ ਗਈ। ਟੀਚਿੰਗ ਦੇ ਬਾਅਦ ਇਹਨਾਂ ਨੇ ਕਿਹਾ ਵੀ ਮੇਰੇ ਸਾਡੂ ਕੋਲ ਗੈਸ ਏਜੰਸੀ, ਮੈਂ ਵੀ ਚਾਹੁੰਦਾ ਮੇਰੇ ਕੋਲ ਵੀ ਗੈਸ ਏਜੰਸੀ ਹੋਵੇ, ਤੂੰ ਅਪਲਾਈ ਕਰ, ਮੈਂ ਗਵਰਨਮੈਂਟ ਜੋਬ 'ਚ ਹਾਂ ਤੇ ਤੂੰ ਆਪਦੀ ਨੌਕਰੀ ਛੱਡ ਦੇ। ਮੈਂ ਇਹਨਾਂ ਦੇ ਕਹਿਣ ਤੇ ਆਪਣੀ ਜੀਵਨ ਭਰ ਦੀ ਜਿਹੜੀ ਰੋਟੀ ਸੀ, ਮੈਨੂੰ ਪੈਨਸ਼ਨ ਮਿਲਣੀ ਸੀ, ਉਹ ਵੀ ਮੈਂ ਇਹਦੇ ਕਹਿਣ ਤੇ ਛੱਡਤੀ। ਫਿਰ ਜਦੋਂ ਗੈਸ ਏਜੰਸੀ ਮਿਲੀ, ਫਿਰ ਉਹ ਕਹਿੰਦਾ ਗੈਸ ਏਜੰਸੀ ਵੀ ਤੂੰ ਛੱਡ ਦੇ ਮੇਰੇ ਲਈ, ਇਹ ਵੀ ਮੈਂ ਚਲਾਉਂਗਾ, ਤੂੰ ਚੁੱਪ ਕਰਕੇ ਘਰੇ ਬੈਠ ਜਾ, ਨਾ ਤੈਨੂੰ ਵੀ ਕੋਈ ਪੈਸਾ ਦਿੰਦਾ, ਨਾ ਧੇਲਾ ਦਿੰਦਾ, ਨਾ ਬੱਚਿਆਂ ਨੂੰ ਦਿੰਦਾ। ਸ਼ੁਰੂ ਤੋਂ ਹੀ ਮੈਂ ਆਪਣੇ ਬੱਚਿਆਂ ਨੂੰ ਖੁਦ ਪਾਲਿਆ, ਉਹਦੇ ਨਾਲ ਦੀ ਐਡਮਿਸ਼ਨ ਕਰਾਈ ਹੈ, ਸਾਰਾ ਮੈਂ ਪਹਿਲੇ ਦਿਨ ਤੋਂ ਕਰ ਰਹੀ ਹਾਂ। ਪਰ ਮੈਂ ਕਦੇ ਨਹੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਹੁੰਦਾ ਹੈ, ਚੱਲੀ ਜਾਣ ਦੋ, ਚੱਲ ਜਿਵੇਂ ਚੱਲੀ। ਲੇਕਿਨ ਹੁਣ ਹੁਣ ਇਤਨਾ ਬਰਦਾਸ਼ਤ ਤੋਂ ਬਹੁਤ ਬਾਹਰ ਹੋ ਗਿਆ। ਬੱਚੇ ਮੇਰੇ ਵਿਆਹ ਜੋਗੇ ਹੋ ਗਏ, ਬੱਚਿਆਂ ਵਾਲੇ ਤਾਂ ਕੋਈ ਧਿਆਨ ਨਹੀਂ ਵੀ ਬੱਚੇ ਵਿਆਹਣੇ ਹੈ। ਹਾਂ, ਭਾਂਜੇ ਦੀ ਕੁੜੀਆਂ ਤੱਕ ਦਾ ਸੋਚ ਹੈ ਵੀ ਉਹਨੂੰ ਉਹਦਾ ਵਿਆਹ ਕਰਨਾ, ਉਹਨੂੰ ਪੈਸੇ ਦੇਣੇ ਆ। ਭਤੀਜੀ ਦਾ ਵਿਆਹ, ਹੁਣ ਭਤੀਜੀ ਦੀ ਸੋਚ ਹੈ ਵੀ ਭਤੀਜੀ ਲਈ ਮੈਂ ਸਾਰੇ ਪੈਸੇ ਇਕੱਠੇ ਕਰਨੇ ਆ, ਉਹਦੇ ਵਿਆਹ 'ਚ ਦੇਣੇ ਆ, ਵੀ ਉਹਦਾ ਪਿਓ ਹੈ, ਉਹਦੇ ਸਾਰੇ ਕੁਛ, ਤੇਰੇ ਬੱਚੇ ਦੇ ਕਿਉਂ, ਤੂੰ ਆਪਦੇ ਬੱਚਿਆਂ ਦੇ ਕਿਉਂ ਨਹੀਂ ਕਰਦਾ? ਇਹ ਗੱਲਾਂ ਜਿਹੜੀਆਂ ਹੈਗੀਆਂ ਮੈਨੂੰ ਅੰਦਰੋਂ ਤੱਕ ਖਲਦੀਆਂ ਨੇ। ਬੱਚੇ ਤਾਂ ਇਹਦੇ ਹੀ ਹੈ, ਫਿਰ ਇਹ ਬੱਚਿਆਂ ਦਾ ਕਿਉਂ ਨਹੀਂ ਕਰਦਾ? ਬੱਚਿਆਂ ਨੂੰ ਮੈਂ ਬੱਚਿਆਂ ਨਾਲ ਵੀ ਇਹਨੇ ਗਾਲੀ ਗਲੋਚ ਕੀਤੀ। ਦੋ ਹਜ਼ਾਰ ਵੀਹ ਦੇ ਵਿੱਚ ਜੂਨ, ਦਸ ਜੂਨ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਮੈਂ ਮੈਂ ਤੇ ਮੇਰੇ ਬੱਚਿਆਂ ਨੂੰ ਐਸਐਸਪੀ ਨੂੰ ਐਪਲੀਕੇਸ਼ਨ ਦਿੱਤੀ ਸੀ ਇਹਦੇ ਅਗੇਂਸਟ, ਕਿਉਂਕਿ ਇਹ ਚਾਹੁੰਦਾ ਸੀ ਵੀ ਤੁਸੀਂ ਘਰ ਬੈਠੋ, ਗੈਸ ਏਜੰਸੀ ਦੀ ਕਮਾਈ ਮੈਨੂੰ ਦੇ, ਮੈਂ ਆਪਣੇ ਘਰਦਿਆਂ ਨੂੰ ਭੇਜਾਂਗਾ ਮੰਡੀ ਅਹਿਮਦਗੜ੍ਹ, ਮੇਰੇ ਭਰਾ ਗਰੀਬ ਨੇ। ਉਸ ਤੋਂ ਬਾਅਦ ਅਸੀਂ ਕਿਹਾ ਵੀ ਅਸੀਂ ਕੀ ਕਰਾਂਗੇ, ਬੱਚੇ ਵੀ ਹੈਗੇ ਆ, ਹੋਸਟਲਾਂ 'ਚ ਪੜ੍ਹਦੇ ਆ, ਇਹਨਾਂ ਦਾ ਕਿਵੇਂ ਬਣੂਗਾ? ਕਹਿੰਦੇ ਮੈਨੂੰ ਕੋਈ ਮਤਲਬ ਨਹੀਂ ਹੈ, ਤੂੰ ਗੈਸ ਏਜੰਸੀ ਛੱਡ। ਤੋ ਐਸ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ, ਦੋ ਬੱਚੇ ਹੈ ਜੀ ਮੇਰੇ।
ਕਿੰਨੇ ਬੱਚੇ ਤੁਹਾਡੇ? ਕੀ ਕਰਦੇ ਜੀ?
ਉਹ ਬੱਚੇ ਹੁਣ ਮੈਂ ਜਦੋਂ ਕਰੋਨਾ ਦਾ ਟਾਈਮ ਆਇਆ, ਬੱਚੇ ਮੇਰੇ ਬਾਹਰ ਹੀ ਰਹਿੰਦੇ ਸੀਗੇ, ਹੋਸਟਲ 'ਚ ਪੜ੍ਹਦੇ ਸੀਗੇ। ਜਦੋਂ ਕਰੋਨਾ ਦਾ ਟਾਈਮ ਆਇਆ, ਕਰੋਨਾ ਦੇ ਟਾਈਮ ਵਿੱਚ ਜਦੋਂ ਉਹਨਾਂ ਨੇ ਆਪਣੇ ਪਿਓ ਦਾ ਅਸਲੀ ਬਿਹੇਵੀਅਰ ਦੇਖਿਆ ਵੀ ਸਾਡੀ ਮਾਂ ਨਾਲ ਇਹ ਇੰਨਾ ਗੰਦਾ ਬਿਹੇਵੀਅਰ ਕਰਦਾ ਹੈ, ਅਸੀਂ ਫਿਰ ਤਾਂ ਕਰਕੇ ਮੀਡੀਆ ਵੱਲੋਂ ਐਪਲੀਕੇਸ਼ਨ ਦਿੱਤੀ ਗਈ।
ਉਸ ਤੋਂ ਬਾਅਦ ਜਦੋਂ ਮੈਂ ਲ- ਮੈਨੂੰ ਇਹ ਲੱਗਿਆ ਵੀ ਮੇਰੇ ਬੱਚਿਆਂ ਤੇ ਹੋਰ ਗਲਤ ਅਸਰ ਪੈ ਰਿਹਾ, ਮੈਂ ਬੱਚੇ ਨੂੰ ਕਿਹਾ ਵੀ ਬੇਟਾ, ਤੁਸੀਂ ਨਾ ਇੱਥੋਂ ਨਿਕਲ ਜਾਓ। ਮੈਂ ਸਾਰੀ ਉਮਰ ਤੁਹਾਨੂੰ ਕਦੇ ਹੋਸਟਲਾਂ 'ਚ ਪੜ੍ਹਾਇਆ ਵੀ ਤੁਹਾਡੇ ਘ- ਘਰ ਦਾ ਜਿਹੜਾ ਸਾਡੇ ਘਰ ਦਾ ਗਲਤ ਹਿਸਾਬ ਕਿਤਾਬ ਹੈ, ਪ੍ਰਭਾਵ ਤੁਹਾਡੇ ਤੇ ਨਾ ਪਵੇ। ਹੋਸਟਲਾਂ 'ਚ ਪੜ੍ਹਾਉਣ ਤੋਂ ਬਾਅਦ ਯੂਨੀਵਰਸਿਟੀ 'ਚ ਪੜ੍ਹਾਇਆ। ਉਸ ਤੋਂ ਬਾਅਦ ਮੈਂ ਕਿਹਾ, ਬੇਟਾ, ਹੁਣ ਤੁਸੀਂ ਇਹ ਕਰੋ, ਬਾਹਰ ਚਲੇ ਜਾਓ, ਲੋਕੀ ਜਾਂਦੇ, ਤੁਸੀਂ ਚਲੇ ਜਾਓ, ਤੁਸੀਂ ਇਸ ਘਰ ਤੋਂ ਦੂਰ ਰਹੋ, ਕਿਉਂਕਿ ਕਦੇ ਬੱਚਿਆਂ ਨੂੰ ਇਹ ਉਹਦੇ ਨਾਲ ਕੁੱਟਦਾ, ਬੇਸ ਬੇਸਬਾਲ ਨਾਲ ਕੁੱਟਦਾ, ਕਦੇ ਕੁੜੀਆਂ ਨੂੰ ਗਲਤ ਮਤ ਬੋਲਦਾ ਵੀ ਤੂੰ ਤਾਂ ਯੂਨੀਵਰਸਿਟੀ 'ਚ ਪੜ੍ਹੀ ਹੈ, ਪਤਾ ਨਹੀਂ ਕੀ ਗੁੰਦੀ ਗੂੰ ਖਾਂਦੀ ਫਿਰਦੀ ਹੈ। ਮਤਲਬ ਇਹ ਚੀਜ਼ਾਂ ਮੈਂ ਬ- ਹੁਣ ਮੇਰੇ ਬੱਚੇ ਨਿਊਜ਼ੀਲੈਂਡ ਹੈ ਜੀ ਦੋਵੇਂ।
ਹੁਣ ਬੱਚੇ ਹੈ ਕਿੱਥੇ ਤੁਹਾਡੇ? ਦੋਨੋਂ?
ਦੋਨੇ ਨਿਊਜ਼ੀਲੈਂਡ।
ਸਟੱਡੀ ਕਰ ਰਹੀ ਹੈ ਕਿ ਉੱਥੇ ਜੋਬ ਕਰ?
ਨਹੀਂ, ਉਹ ਵਰਕ ਪਰਮਿਟ ਤੇ ਭੇਜੇ।
ਅੱਛਾ ਅੱਛਾ।
ਉੱਥੇ ਉਹ ਰਹਿ ਰਹੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੇ ਨਾਲ ਤਾਂ ਬੇਟਾ ਜਿਹੜਾ ਜੋ ਹੋ ਰਿਹਾ ਹੋ ਰਿਹਾ, ਤੁਸੀਂ ਆਪਦੀ ਜ਼ਿੰਦਗੀ ਬਣਾਓ, ਉੱਥੇ ਜਾ ਕੇ ਆਰਾਮ ਨਾਲ ਰਹੋ।
ਹੁਣ ਤੁਸੀਂ ਕੀ ਅੱਜ ਦੀ ਕਾਰਵਾਈ ਬਾਬਤ ਕੀ ਕਰਨਾ ਕੀ ਚਾਹੋਗੇ?
ਮੈਂ ਕਾਰਵਾਈ ਇਹ ਹੈ ਵੀ ਸਾਲ ਪਹਿਲਾਂ ਮੈਂ ਆਪਣਾ ਕੇਸ ਕੀਤਾ ਹੋਇਆ ਹੈ ਇਸ ਤੇ, ਕਿਉਂਕਿ ਡੋਮੈਸਟਿਕ ਵਾਇਲੈਂਸ ਦਾ ਹੈ।
ਜਦੋਂ ਇਹ ਇਹ- ਇਹਨਾਂ ਦਾ ਤਾਂ ਤੁਹਾਡਾ ਆਪਸ 'ਚ ਕੋਈ ਸੰਬੰਧ ਹੀ ਨਹੀਂ, ਫਿਰ ਘਰ ਦੇ ਵਿੱਚ ਲਿਆ ਕੇ ਬੰਦ ਕਰਨਾ ਕੀ ਤੁਕ ਸੀ? ਕਿਉਂ ਆਪ ਆਏ?
ਨਹੀਂ, ਮੈਂ ਨਹੀਂ ਬੰਦ ਕੀਤਾ ਜੀ। ਤੁਸੀਂ ਕੈਮਰੇ ਲੱਗੇ ਚਲਾ ਲਓ। ਇਹ ਰਾਤ ਨੂੰ ਅੰਦਰ ਆਇਆ ਜੀ।
ਅੱਛਾ।
ਅੰਦਰ ਆ ਕੇ ਇਹਨਾਂ ਨੇ ਕੁੰਡਾ ਲਾ ਲਿਆ। ਮੈਂ ਲ- ਬਾਹਰ ਬਾਅਦ ਚ ਆਈ ਹਾਂ, ਠੀਕ ਹੈ ਜੀ। ਇਹਨਾਂ ਨੇ ਮੇਰੇ ਲਈ ਕੁੰਡਾ ਨਹੀਂ ਖੋਲਿਆ। ਮੈਂ ਫਿਰ ਜਨਾਨੀ ਜਦ ਰਾਤ ਨੂੰ ਮੈਂ ਕਿੱਥੇ ਜਾਣਾ ਸੀ? ਮੈਂ ਪੁਲਿਸ ਨੂੰ ਫੋਨ ਕੀਤਾ ਇੱਕ ਸੌ ਬਾਰਾਂ ਤੇ। ਮੈਂ ਤੁਹਾਨੂੰ ਆਹ ਕਾਲ ਦਿਖਾ ਦਿੰਦੀ ਹਾਂ।
ਜੀ।
ਮੈਂ ਰਾ- ਰਾਤ ਨੂੰ ਇੱਕ ਸੌ ਬਾਰਾਂ ਤੇ ਮੈਂ ਫੋਨ ਕੀਤਾ।
ਜੀ ਜੀ।
ਠੀਕ ਹੈ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਸਿਟੀ ਟੂ 'ਚ ਭੇਜ ਰਹੇ ਹਾਂ, ਗੱਲ ਕਰ ਰਹੇ ਹਾਂ ਤੇ ਉਹ ਆ ਜਾਂਦੇ ਨੇ।
ਅੱਛਾ, ਤੁਹਾਡੀ ਤੁਹਾਡੀ ਕਾਲ ਤੇ ਪੁਲਿਸ ਆਈ ਹੈ?
ਨਹੀਂ, ਅੱਜ ਨਹੀਂ ਆਈ ਜੀ, ਮੈਂ ਰਾਤ ਦੀ ਗੱਲ ਕਰ ਰਹੀ ਹਾਂ।
ਅੱਛਾ।
ਜਦੋਂ ਇਹਨੇ ਦੇਖਿਆ ਵੀ ਮੈਂ ਪੁਲਿਸ ਨੂੰ ਫੋਨ ਕੀਤਾ, ਇਹਨੇ ਪੁਲਿਸ ਤੋਂ ਡਰਦੇ ਮਾਰੇ ਨੇ ਇੱਕ ਕੁੰਡਾ ਖੋਲਤਾ।
ਹੂੰ।
ਕੁੰਡਾ ਖੋਲ ਕੇ ਫਿਰ ਮੈਂ ਉੱਪਰ ਆਈ ਹਾਂ, ਠੀਕ ਹੈ। ਲੇਕਿਨ ਇਹ ਮੇਰੇ ਨਾਲ ਅੱਜ ਦੀ ਗੱਲ ਨਹੀਂ ਹੈ ਵੀਰ ਜੀ, ਮੇਰੇ ਨਾਲ ਲਗਭਗ ਹਰ ਵਾਰੀ ਇਸ ਤਰ੍ਹਾਂ ਹੁੰਦਾ ਜਦੋਂ ਮੈਂ ਲੇਟ ਹੋ ਜਾਂਦੀ ਹੈ। ਇਹ ਮੈਨੂੰ ਕੁੰਡਾ ਨਹੀਂ ਖੋਲਦਾ ਤੇ ਪੁਲਿਸ ਵਾਲੇ ਵੀ ਤੁਹਾਡੇ ਅੱਗੇ ਕਹਿ ਰਹੇ ਸੀ ਵੀ ਤੁਹਾਡਾ ਰੋਜ਼ ਦਾ ਕੰਮ ਆ। ਰੋਜ਼ ਦਾ ਕੰਮ ਤਾਂ ਹੋਣਾ ਹੀ ਸੀ, ਕਿਉਂਕਿ ਮੈਨੂੰ ਕੰਮ ਹੈ ਬਾਹਰ, ਮੈਂ ਲੇਟ ਆਣੀ ਤੇ ਮੇਰੇ ਲਈ ਕੁੰਡਾ ਨਹੀਂ ਬੰਦ ਕਰ ਲੈਂਦਾ। ਇਹਦੇ ਲਈ ਹੁਣ ਤੁਸੀਂ ਪਿਛਲੇ ਕਈ ਸਦਮੇ ਕਈ ਦਿਨਾਂ ਤੋਂ ਦੇਖ ਲਓ, ਮੈਂ ਦੂਜੀ ਚਾਬੀ ਵਾਲਾ ਕੁੰਡਾ, ਚਲੋ ਜਦੋਂ ਆਊਗਾ ਆ ਜਾਊਗਾ, ਨਹੀਂ ਨਾ ਸਹੀ।
ਮਤਲਬ ਤੁਸੀਂ ਅੱਜ ਬਦਲਾ ਲਿਆ ਹੈ ਵੀ ਤੁਹਾਨੂੰ ਕੱਲ ਰਾਤ ਨੂੰ ਤੁਹਾਡੇ ਤੁਸੀਂ ਅੱਜ ਇਹਨਾਂ ਨੂੰ ਤੜਤਾ।
ਨਹੀਂ, ਬਦਲੇ ਵਾਲੀ ਗੱਲ ਨਹੀਂ ਹੈ ਵੀਰੇ, ਵੀ ਇਹਨੂੰ ਵੀ ਤਾਂ ਪਤਾ ਲੱਗੇ ਮੈਨੂੰ ਬਾਹਰ ਰਾਤ ਨੂੰ ਮੈਨੂੰ ਇਹ ਬਾਹਰ ਰੱਖ ਸਕਦਾ ਵੀਰ ਜੀ, ਮੈਂ ਤਾਂ ਇਹਨੂੰ ਘਰ ਦੇ ਅੰਦਰ ਹੀ ਰੱਖਿਆ, ਮੈਂ ਤਾਂ ਬਾਹਰ ਨਹੀਂ ਰੱਖਿਆ। ਜੇ ਰਾਤ ਨੂੰ ਮੇਰੇ ਬਰਾਤ ਨੂੰ ਕੋਈ ਕਿੰਨਾ ਮਾਹੌਲ ਗੰਦਾ ਹੋਇਆ ਪਿਆ ਸੀ ਤੋਂ ਰੋਡ ਤੇ ਕੁਝ ਵੀ ਅਨਹੋਣੀ ਹੋ ਸਕਦੀ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਦੱਸੋ ਤੁਸੀਂ।
ਠੀਕ, ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਮੈਂ ਕਾਰਵਾਈ ਚਾਹੁੰਦੀ ਹਾਂ ਵੀ ਜਲਦੀ ਤੋਂ ਜਲਦੀ ਕੋ ਪੁਲਿਸ ਨੂੰ ਮੈਂ ਬਹੁਤ ਵਾਰੀ ਕਿਹਾ, ਭਾਈ ਇਹ ਘਰ ਮੇਰਾ, ਇਹਨੂੰ ਨਾ ਇੱਥੇ ਵੜਨ ਦਿਓ, ਨਾ ਇੱਥੋਂ ਇਹ ਅੰਦਰ ਆ ਕੇ ਐਵੇਂ ਕੁੱਟਮਾਰ ਕਰਦਾ। ਮੈਂ ਬਹੁਤ ਵਾਰੀ ਇਹਨਾਂ ਨੂੰ ਕੀਤਾ। ਮੈਂ ਪੱਪੂ ਜੀ ਜਿਹੜੇ ਅੱਜ ਆਏ, ਇਹਨਾਂ ਨੇ ਬਹੁਤ ਵਾਰੀ ਆਏ ਸਾਡੇ ਕੋਲ ਪਹਿਲਾਂ ਵੀ ਇਹ, ਠੀਕ ਹੈ। ਇਹਨਾਂ ਨੇ ਵੀ ਕਿਹਾ ਸੀ ਇੱਕ ਵਾਰੀ ਬਈ ਤੂੰ ਜਾ ਭਾਈ ਅਲੱਗ ਰਹਿ ਲਾ, ਤੂੰ ਅਲੱਗ ਕਿਉਂ ਨਹੀਂ ਰਹਿੰਦਾ, ਹਨਾ? ਰਹਿੰਦਾ ਤਾਂ ਹੈ ਹੀ ਉੱਥੇ, ਪਰ ਉੱਥੇ ਜਾਂਦਾ ਨਹੀਂ। ਤੁਸੀਂ ਮੇਰੇ ਨਾਲ ਹੁਣੇ ਚੱਲੋ, ਮੈਂ ਤੁਹਾਨੂੰ ਸਾਰਾ ਦਿਖਾ ਦਿੰਦੀ ਹਾਂ। ਇਹਦਾ ਘਰ ਹੈਗਾ ਸਾਰਾ, ਬੈੱਡ ਬੁੱਡ, ਰਸੋਈ ਰਸੋਈ ਸਭ ਕੁਝ ਹੈ। ਤੁਹਾਨੂੰ ਮੇਰੇ ਨਾਲ ਚੱਲਣਾ ਪਏਗਾ। ਮੈਂ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਤੁਸੀਂ ਦੇਖੋ ਇਹਦਾ ਘਰ। ਬਟ ਇਹ ਉੱਥੇ ਨਹੀਂ ਜਾਂਦਾ, ਇਹ ਮੈਨੂੰ ਪਰੇਸ਼ਾਨ ਕਰਦਾ, ਮੇਰੇ ਨਾਲ ਮਾਰ ਕੁਟਾਈ ਕਰਕੇ ਮੈਨੂੰ ਨੀਚਾ ਦਿਖਾਉਣ ਲਈ ਮੈਨੂੰ ਜਲੀਲ ਕਰਦਾ ਜੀ, ਡੇਲੀ ਮੈਨੂੰ ਜਲੀਲ ਕਰਦਾ ਡੇਲੀ।
ਕਦੋਂ ਤੋਂ ਰਿਸ਼ਤੇ ਖਰਾਬ ਹੋਏ ਤੁਹਾਡੇ?
ਸਾਡੇ ਰਿਸ਼ਤੇ ਖਰਾਬ ਹੋਏ ਨੂੰ ਕੋਈ ਵੀਹ ਪੱਚੀ ਸਾਲ ਹੋ ਗਏ ਜੀ।
ਕਿਸ ਗੱਲ ਨੂੰ ਲੈ ਕੇ ਸ਼ੁਰੂ ਹੋਈ ਸੀ ਸ਼ੁਰੂਆਤ, ਕਿਸ ਗੱਲ ਨੂੰ ਲੈ ਕੇ?
ਇਸੀ ਗੱਲ ਕਰਕੇ, ਕਿਉਂਕਿ ਇਹਨੂੰ ਪੈਸੇ ਦਾ ਬੜਾ ਲਾਲਚ ਹੈ ਜੀ, ਵੀ ਆਹ ਜਿਹੜੀ ਤੇਰੀ ਨੌਕਰੀ ਹੈ ਇਹ ਵੀ ਮੈਨੂੰ ਦੇ ਦੇ, ਤੂੰ ਇਹ ਨੌਕਰੀ ਛੱਡ ਗੈਸ ਏਜੰਸੀ 'ਚ ਜ਼ਿਆਦਾ ਪੈਸੇ ਉਹ ਵੀ ਮੈਨੂੰ ਦੇ ਦੇ, ਘਰ ਦਾ ਖਰਚਾ ਨਹੀਂ ਕੋਈ। ਤੁਸੀਂ ਸਾਡੇ ਮੁਲਾਜ਼ਮ ਤੋਂ ਪੁੱਛ ਲਓ, ਕੋਈ ਕੰਮ ਕਰਨ ਵਾਲੀ ਹੈ ਉਸ ਤੋਂ ਪੁੱਛ ਲਓ ਵੀ ਇਹ ਕਦੇ ਕੁਛ ਲੈ ਕੇ ਆਉਂਦਾ ਹੋਵੇ ਤਾਂ। ਪਿੱਛੇ ਜੀ ਪਰਮਿੰਦਰ ਵੀਰ ਜੀ ਆਏ ਸੀਗੇ, ਉਹਨਾਂ ਨੇ ਵੀ ਕਿਹਾ। ਉਹਦੇ ਅੱਗੇ ਵੀ ਮੈਂ ਚੰਡੀਗੜ੍ਹ ਗਈ ਸੀ ਤੇ ਪਿੱਛੋਂ ਹੁਣ ਕੰਮ ਵਾਲੀ ਨੇ ਕਿਹਾ ਵੀ ਇੱਕ ਦਿਨ ਚੀਨੀ ਖਤਮ ਹੋ ਗਈ। ਮੈਂ ਕਿਹਾ ਵੀ ਬਾਊ ਜੀ ਚੀਨੀ ਹੈ ਨਹੀਂ, ਤੇ ਬਾਊ ਜੀ ਕਹਿੰਦੇ ਵੀ ਉਹ ਮੈਡਮ ਤੋਂ ਪੁੱਛੋ, ਮੇਰੇ ਕੋਲ ਤਾਂ ਹੈ ਨਹੀਂ ਕੋਈ ਚੀਨੀ ਚਾਨੀ। ਮਤਲਬ ਘਰ ਦੀ ਤਾਂ ਕੋਈ ਜ਼ਿੰਮੇਵਾਰੀ ਉਹ ਕੋਈ ਚੱਕਰ ਨਹੀਂ, ਘਰ ਘੁਰ ਦੀ ਚਲੋ ਮਿਲ ਮਿਲ ਜੁਲ ਕੇ ਚੱਲਦੀਆਂ, ਲੇਕਿਨ ਜਿਹੜਾ ਮੈਨੂੰ ਇਹ ਜਲੀਲ ਕਰਦਾ, ਮੇਰੇ ਨਾਲ ਮਾਰ ਕੁਟਾਈ ਕਰਦਾ, ਮੈਨੂੰ ਸਮਾਜ ਦੇਖੋ ਜੀ, ਇਹਨੇ ਮੇਰਾ ਮੈਂਟਲੀ ਹੈਲਥ ਖਰਾਬ ਕਰ ਰੱਖੀ ਹੈ, ਮੇਰੀ ਫਿਜ਼ੀਕਲ ਹੈਲਥ ਮੈਨੂੰ ਮਹਿਸੂਸ ਹੋ ਰਹੀ ਹੈ, ਇਹਨੇ ਮੇਰਾ ਸੋਸ਼ਲੀ ਜਿਹੜਾ ਸਰਕਲ ਹੈ ਉਹ ਵੀ ਮੇਰਾ ਖਰਾਬ ਕੀਤਾ, ਮੈਨੂੰ ਹਰ ਥਾਂ ਤੇ ਜਲੀਲ ਕਰਦਾ, ਮੈਨੂੰ ਬਦਨਾਮ ਕਰ ਰਿਹਾ ਜੀ ਇਹ, ਮਤਲਬ ਮੈਨੂੰ ਖਤਮ ਕਰ ਰਿਹਾ ਹੌਲੀ ਹੌਲੀ।
ਹੁਣ ਤੁਸੀਂ ਅਲੱਗ
ਇੱਕ ਤਾਂ ਸਿੱਧਾ ਕੋਈ ਚਾਕੂ ਮਾਰ ਕੇ ਖਤਮ ਕਰਦਾ, ਇਹ ਮੈਨੂੰ ਗਾਲਾਂ ਨਾਲ, ਜਲੀਲ ਨਾਲ ਮੈਨੂੰ ਖਤਮ ਕਰਨਾ ਚਾਹੁੰਦਾ।
ਕੋਈ ਗੱਲ ਨਹੀਂ ਜੀ, ਤੁਹਾਡੀ ਗੱਲ ਵੀ ਰੱਖਾਂਗੇ, ਬਿਲਕੁਲ ਦਿਖਾਵਾਂਗੇ।
ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਦੇ ਘਰ ਤੁਹਾਨੂੰ ਦਿਖਾਉਂਦੀ, ਪਲੀਜ਼ ਦੋ ਮਿੰਟ ਲਈ।
ਹੁਣ ਤਾਂ ਰਾਤ ਦਾ ਟਾਈਮ ਹੈ, ਕਿਸੇ ਦੇ ਘਰ ਜਾਣਾ ਠੀਕ ਨਹੀਂ। ਜਾਂ ਤਾਂ ਪੰਚਾਇਤ ਦੇ ਕੋਈ ਮੈਂਬਰ ਹੋਣ ਜਾਂ ਪੁਲਿਸ ਨਾਲ ਹੋਵੇ, ਨਾ ਤਾਂ ਜਾਂਦੇ ਚੰਗੇ ਲੱਗਦੇ ਆ। ਤੁਹਾਡੀ ਰਿਕੁਐਸਟ ਤੇ ਤੁਹਾਡਾ ਬਿਆਨ ਲੈਣ ਨੂੰ ਅਸੀਂ ਆਏ ਹਾਂ, ਚੱਲੇ ਹਾਂ। ਉਹ ਘਰ ਸਾਨੂੰ ਖੋਲ੍ਹਣ ਦਾ ਅਧਿਕਾਰ ਵੀ ਨਹੀਂ ਹੈਗਾ। ਬਾਕੀ ਕਰ ਲਾਂਗੇ ਸਵੇਰੇ ਵੀਡੀਓ ਸੀ ਵੀ ਉਹਦਾ ਆਪਣਾ ਇੰਨਾ ਸੁੰਦਰ ਮਕਾਨ ਹੈ, ਇਹਦੇ ਬਾਵਜੂਦ ਉੱਥੇ ਜਾ ਕੇ ਪਰੇਸ਼ਾਨ ਕਰ ਰਿਹਾ। ਠੀਕ ਹੈ, ਇਹੀ ਕਹਿਣਾ ਚਾਹੁੰਦੇ ਹੋ ਨਾ?
ਨਹੀਂ ਬਿਲਕੁਲ, ਉਹ ਤੇ ਉਹ ਉਹਦਾ ਕੀ ਕਹਿੰਦਾ, ਕਹਿੰਦਾ ਉਹ ਉਹ ਮੇਰਾ ਹੈ ਨਹੀਂ, ਮੇਰਾ ਤਾਂ ਭਾਂਜੇ ਦਾ, ਭਾਂਜੇ ਦਾ।
ਚਲੋ
ਕਿਉਂਕਿ ਜਦੋਂ ਤੂੰ ਆਪਣੇ ਚੈੱਕ ਕੱਢ ਕੱਢ ਕੇ ਦਿੱਤੇ ਆ ਤੇ ਫਿਰ ਤੇਰਾ ਕਿਉਂ ਨਾ ਹੋਇਆ ਵੀ?
ਮੁੱਖ ਦੀ ਗੱਲ ਇਹ ਹੈ ਵੀ ਤੁਸੀਂ ਚਾਹੁੰਦੇ ਹੋ ਆਪਦੇ ਘਰ 'ਚ ਰਹੋ, ਤੁਸੀਂ ਆਪਦੇ ਘਰ 'ਚ ਰਹੋ।
ਬਸ ਸ਼ਾਂਤੀ ਨਾਲ ਰਹੋ।
ਠੀਕ ਹੈ, ਕਰੋ ਜੀ।
ਜਾਣਕਾਰੀ ਮਿਲੀ ਸੀ, ਕੀ ਮਸਲਾ ਹੈਗਾ?
ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਜੀ ਕਿ ਇੱਕ ਸ਼ਾਮ ਲਾਲ ਰਿਟਾਇਰ ਐਸਡੀਓ, ਉਮਰ ਕਰੀਬ ਸੱਠ ਕੁ ਸਾਲ ਹੈ, ਉਹਨੂੰ ਕਰੀਬ ਵੀਹ ਬਾਈ ਘੰਟਿਆਂ ਤੋਂ ਉਹਦੇ ਆਪਦੇ ਕਮਰੇ 'ਚ ਉਹਦੀ ਪਤਨੀ ਨੇ ਬੰਧਕ ਬਣਾਇਆ ਹੋਇਆ ਹੈ, ਅੱਗੋਂ ਤਾਲਾ ਲਾਇਆ ਹੋਇਆ ਹੈ ਤੇ ਉਹ ਬਹੁਤ ਸੀਰੀਅਸ ਹੈ, ਸਾਹ ਦੀ ਘੁੱਟਣ ਹੋ ਰਹੀ ਹੈ ਹੋਰ ਹੈ। ਅਸੀਂ ਉਹਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਦੀ ਸਿਹਤ ਨੂੰ ਦੇਖਦੇ ਹੋਏ ਇੱਕ ਸੌ ਬਾਰਾਂ ਤੇ ਫੋਨ, ਇੱਕ ਸੌ ਅੱਠ ਤੇ ਫੋਨ ਕਰਕੇ ਐਂਬੂਲੈਂਸ ਡਾਕਟਰੀ ਟੀਮ ਨਾਲ ਲੈ ਕੇ ਆਏ ਹਾਂ। ਇੱਥੇ ਆ ਕੇ ਉਹਨੂੰ ਉਹਦੇ ਕਮਰੇ ਚੋਂ ਕੱਢਿਆ। ਉਹਦੇ ਕਮਰੇ ਚੋਂ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ ਇੱਕ ਸੌ ਅੱਠ ਐਂਬੂਲੈਂਸ ਤੇ ਰਾਹੀਂ ਉਹਨੂੰ ਭੇਜਿਆ ਹੈ। ਅੱਗੇ ਉਹਦਾ ਇਲਾਜ ਹੈ, ਜੋ ਸਟੇਟਮੈਂਟ ਦਊਗਾ, ਜੋ ਕਾਰਵਾਈ ਬਣਦੀ ਹੈ ਉਹ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।